ਅਸੀਂ ਇਹ ਦਰਖਾਸਤ ਦਿੱਤੀ ਆ ਕਿ ਖਰੜ ਦੇ ਉਹ 70,000 ਵੋਟਰਾਂ ਦੇ ਨਾਲ ਧੋਖਾ, ਫਰਾਡ ਜਿਹੜਾ MLA ਅਨਮੋਲ ਗਗਨ ਮਾਨ ਨੇ ਕੀਤਾ ਆ, ਉਹ 70,000 ਲੋਕਾਂ ਦੇ ਨਾਲ ਜਿਹੜਾ ਫਰਾਡ ਆ, ਉਹਦੇ ਉੱਤੇ ਅਨਮੋਲ ਗਗਨ ਮਾਨ ਜੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਤੇ ਬਾਅਦ ਜਿਹੜਾ ਸੈਕਸ਼ਨ 316 ਦੇ ਤਹਿਤ ਫਰਾਡ ਦਾ ਮੁਕੱਦਮਾ ਬਣਦਾ ਆ ਤੇ ਸੈਕਸ਼ਨ 309 ਦੇ ਤਹਿਤ ਜਿਹੜਾ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਲੋਕਾਂ ਦਾ ਭਰੋਸਾ ਤੋੜਿਆ ਆ, ਉਹਦੇ ਤਹਿਤ ਅਨਮੋਲ ਗਗਨ ਮਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਸਾਹਿਬ, ਇਹ ਕੋਈ ਅਸੀਂ ਲੋਕਾਂ ਦੇ ਖਿਡੌਣੇ ਨਹੀਂ ਹੈਗੇ, ਸਾਰੇ ਖਰੜ ਵਾਸੀ ਇੱਥੇ ਖੜੇ ਨੇ। ਅਸੀਂ ਖਰੜ ਦੇ ਲੋਕ ਕੋਈ ਖਿਡੌਣੇ ਨਹੀਂ ਹੈਗੇ ਕਿ ਤੁਸੀਂ ਮੈਡਮ ਨੂੰ ਇੱਕ ਖਿਡੌਣਾ ਪਸੰਦ ਆਊਗਾ ਤੇ 10 ਦਿਨਾਂ ਬਾਅਦ, 3.5 ਸਾਲ ਬਾਅਦ ਮੈਡਮ ਕਹੂਗੀ ਕਿ ਸਾਨੂੰ ਉਹ ਖਿਡੌਣਾ ਪਸੰਦ ਨਹੀਂ ਹੈ ਤਾਂ ਮੈਂ ਵਾਪਸ ਦੇ ਦਿੰਦੀ ਹਾਂ। ਕੀ ਮੈਡਮ 3.5, 4 ਸਾਲ ਦੀ ਤਨਖਾਹ ਵੀ ਵਿਧਾਨ ਸਭਾ 'ਚ ਆਪਣੀ ਪਾਉਣਗੇ? ਉਦੋਂ ਕਿੱਥੇ ਉਹ ਚੀਜ਼ ਗਈ ਸੀਗੀ ਜਦੋਂ ਮੈਡਮ ਦਾ ਵਿਆਹ ਸੀਗਾ ਤੇ ਮੰਤਰੀ ਦੀ ਕੋਠੀ ਦੇ ਬਾਹਰ ਫੁੱਲ ਲੱਗੇ ਸੀਗੇ? ਉਦੋਂ ਮੈਡਮ ਨੂੰ ਸਿਆਸਤ ਬਹੁਤ ਪਿਆਰੀ ਲੱਗ ਰਹੀ ਸੀ। ਅੱਜ ਖਰੜ ਦਾ ਹਾਲ ਕੀ ਆ? ਅੱਜ ਖਰੜ ਮਿਨੀ ਮਲੇਸ਼ੀਆ ਬਣਿਆ ਹੋਇਆ, ਮਲੇਸ਼ੀਆ ਬਣਿਆ ਹੋਇਆ। ਗੋਡਿਆਂ ਤੋਂ ਉੱਤੇ ਜੇ ਤੁਸੀਂ ਪੈਂਟ ਨਾ ਚੱਕੋ ਨਾ, ਤੁਹਾਨੂੰ ਆਪਣੇ ਘਰ ਨਹੀਂ ਜਾ ਸਕਦੇ ਤੁਸੀਂ, ਕਿਉਂਕਿ ਉੱਥੇ ਨਾਲੇ ਦਾ ਪਾਣੀ ਹੈ। ਪਰ ਮੈਡਮ ਜੀ ਉਹ ਇਹ ਕਹਿ ਰਹੇ ਨੇ ਜੀ ਮੈਂ ਤਾਂ ਅੱਕ ਚੁੱਕੀ ਹਾਂ। ਕੀਹਤੋਂ ਅੱਕ ਗਏ ਆ? ਉਹ ਤੋਂ ਹੀ ਅੱਕ ਗਏ ਜਿਹਦੀ ਸਨਰੂਫ ਤੋਂ ਬਾਹਰ ਇਦਾਂ ਦੋ ਹੱਥ ਦਾ ਨਿਸ਼ਾਨ ਕਰਦੇ ਸੀਗੇ। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਖਰੜ ਦੇ ਲੋਕਾਂ ਨੇ ਉਹਨੂੰ ਤਿੰਨ ਅੱਖਰ ਦਿੱਤੇ MLA। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਲੋਕਾਂ ਨੇ ਉਹਨੂੰ ਵਿਧਾਨ ਸਭਾ ਦੇ ਵਿੱਚ ਮੰਤਰੀ ਬਣਾ ਕੇ ਰੱਖਿਆ। ਅਖੀਰ 'ਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ। ਆਹ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀਗੇ ਜੀ ਵਿਜੇ ਸ਼ਰਮਾ ਟਿੰਕੂ ਜੀ। ਸਾਹਿਬ, ਕਿੰਨੀ ਵੋਟਾਂ ਪਈਆਂ ਐਗਜ਼ੈਕਟ?
26,000 ਵੋਟ ਪਈ ਆ।
26,000 ਵੋਟਾਂ ਦੇ ਨਾਲ ਹਿੱਕ ਤਾਣ ਕੇ ਅੱਜ ਖਰੜ ਦੇ ਲੋਕਾਂ 'ਚ ਵਿਚਰ ਰਹੇ ਨੇ ਤੇ 70,000 ਵੋਟਾਂ ਵਾਲੀ ਮੈਡਮ ਮੰਤਰੀ ਪਦ ਦਾ ਅਹੁਦਾ ਮਾਣਦੇ ਹੋਏ ਵੀ ਅੱਜ ਲੋਕਾਂ ਤੋਂ ਭੱਜ ਚੁੱਕੇ ਨੇ। ਪਿੱਛੇ ਫੋਟੋ ਲਾਉਂਦੇ ਆ ਸਾਹਿਬ ਭਗਤ ਸਿੰਘ ਦੀ। ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮ ਲਿਆ ਸੀਗਾ ਹੱਸਦੇ ਹੱਸਦੇ। ਕਾਹਦੇ ਪਿੱਛੇ? ਲੋਕਾਂ ਪਿੱਛੇ। ਤੇ ਇਹ ਜਦੋਂ ਮੰਤਰੀ ਪਦ ਤੋਂ ਹਟ ਗਏ ਤੇ ਇਹ ਚਲੇ ਗਏ। ਬਹੁਤ ਵੱਡੀ ਇਹਦੇ ਵਿੱਚ ਅੱਜ ਦਰਖਾਸਤ ਦੇਣ ਆਇਆ ਕਿ ਫਰਾਡ ਦਾ ਪਰਚਾ ਹੋਣਾ ਚਾਹੀਦਾ।
ਉਹਨਾਂ ਨੇ ਵਾਪਸ ਲੈ ਲਿਆ ਸਾਰਾ ਪਰਚਾ, ਆਪਣਾ ਰਿਜ਼ਾਈਨ ਵਾਪਸ ਲੈ ਲਿਆ।
ਦੇਖੋ, ਕਿੰਨੀ ਤਾਕਤ ਆ ਲੋਕਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਸਾਡੇ ਮੀਡੀਆ ਭਰਾਵਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਖਰੜ ਹਲਕੇ ਦੇ ਲੋਕਾਂ ਦੇ ਆਵਾਜ਼ ਦੇ ਵਿੱਚ ਕਿ ਮੈਡਮ ਨੇ ਪਰਚੇ ਤੋਂ ਡਰਦੇ ਹੋਏ ਆਪਣਾ ਅਸਤੀਫਾ ਵਾਪਸ ਲੈ ਲਿਆ।
ਪਰਚੇ ਤੋਂ ਡਰਦੇ ਹੋਏ ਕਿਵੇਂ ਤੁਸੀਂ ਕਹਿ ਰਹੇ ਲੋਕਾਂ ਦੀ ਤਾਕਤ ਹੈਗੀ, ਇਸ ਕਰਕੇ ਕੀਤਾ।
ਨਹੀਂ, ਨਹੀਂ, ਮੈਂ ਦੱਸ
ਅਮਨ ਅਰੋੜਾ ਮਿਲ ਕੇ ਗਏ ਸੀ ਜਾਂ ਤਾਂ ਫਿਰ ਪਾਰਟੀ ਦੀ ਤਾਕਤ ਹੈ ਕਿ ਉਹਨਾਂ ਨੇ ਨਾਮਨਜ਼ੂਰ ਕਰਤਾ ਤੇ ਉਹਨਾਂ ਨੇ ਐਕਸੈਪਟ ਕਰ ਲਿਆ?
ਸਰ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ, ਪਰ ਤੁਸੀਂ ਮੈਨੂੰ ਇਹ ਗੱਲ ਦੱਸੋ, ਉਦੋਂ ਅਮਨ ਅਰੋੜੇ ਨੂੰ ਪੁੱਛ ਕੇ ਅਸਤੀਫਾ ਨਹੀਂ ਦਿਆ ਸੀ ਉਹਨਾਂ ਨੇ?
ਦੱਸੋ, ਇਹਦਾ ਜਵਾਬ ਦਿਓ। ਅਮਨ ਅਰੋੜੇ ਨੂੰ ਇਹ ਪੰਜਾਬ ਚਲਾ ਰਹੇ ਹੈ, ਇਹਨਾਂ ਦੀ ਇੰਟੈਲੀਜੈਂਸ ਇੰਨੀ ਫੇਲ ਸੀਗੀ ਕਿ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦਾ ਇੱਕ MLA ਅਸਤੀਫਾ ਦੇ ਰਿਹਾ। ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਤੁਸੀਂ ਮੈਨੂੰ ਦੱਸੋ ਇਹ ਗੱਲ ਦਾ ਕਿ ਇੱਕ MLA ਜਿਹਨੂੰ 70 MLA, ਯਾਰ MLA ਬਣਨਾ ਬਈ ਇਹ ਕੋਈ ਸੰਵਿਧਾਨਿਕ ਅਹੁਦਾ ਆ? ਇਹ ਲੋਕਾਂ ਦੇ ਤੁਸੀਂ ਰਿਪਰੈਜ਼ੈਂਟੇਟਿਵ ਹੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਪਰਚਾ ਜੀ ਉਹਨਾਂ ਨੇ ਵਾਪਸ ਲੈ ਲਿਆ, ਪਹਿਲਾਂ ਦੇਤਾ। ਇਹ ਖੇਡ ਹੋ ਰਿਹਾ। ਇਹ ਤੁਸੀਂ ਪੰਜਾਬ ਦੇ ਲੋਕਾਂ ਨਾਲ ਖੇਡ ਕਰ ਰਹੇ ਹੋ। ਕੱਲ ਨੂੰ ਕੋਈ SYL ਵਰਗਾ ਮੁੱਦਾ ਆ ਗਿਆ, ਇਹ ਤਾਂ ਆਪਣੇ ਭੱਜ ਜਾਣਗੇ ਪੂੰਛਾਂ ਛੁਪਾ ਕੇ। ਉਦੋਂ ਵੀ ਇਹ ਪਰਚੇ, ਉਦੋਂ ਵੀ ਅਸਤੀਫਾ ਦੇ ਦੇਣਗੇ, ਮੁੜ ਕੇ ਅਸਤੀਫਾ ਵਾਪਸ ਲੈ ਲੈਣਗੇ। ਤੁਸੀਂ ਸਭ, ਤੁਹਾਡਾ ਸਵਾਲ ਹੀ ਬਹੁਤ, ਮੈਨੂੰ ਤਾਂ ਲੱਗਦਾ ਪੰਜਾਬ ਦੇ ਲੋਕ ਅੱਜ ਇਹਨੂੰ ਆਪਣੇ ਆਪ ਨੂੰ ਠੱਗਾ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਖੇਡ ਹੋ ਰਿਹਾ, ਪਹਿਲਾਂ ਅਸਤੀਫਾ ਦੇਤਾ, ਫਿਰ ਵਾਪਸ ਲੈ ਲਿਆ।
ਕੰਪਲੇਂਟ ਦੀ ਹੁਣ ਕਾਰਵਾਈ ਬਾਰੇ ਕੀ ਦੱਸਿਆ?
ਕੰਪਲੇਂਟ ਦੀ ਕਾਰਵਾਈ ਬਾਰੇ ਪੁਲਿਸ ਕਹਿੰਦੀ ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਆਮ ਨੁਮਾਇੰਦੇ ਬਣ ਕੇ ਇੱਥੇ ਕਾਰਵਾਈ ਲੋਕਾਂ ਦੇ ਦੇ ਕੇ ਆਏ ਸੀ ਪੁਲਿਸ ਨੂੰ। ਹੁਣ ਕਾਰਵਾਈ ਪੁਲਿਸ ਨੇ ਕਰਨੀ ਹੈ। ਆ ਜਿਹੜੀ ਤਿੰਨ ਸੈਕਸ਼ਨਾਂ ਨੇ, ਸੈਕਸ਼ਨ 316, ਸੈਕਸ਼ਨ 309, ਸੈਕਸ਼ਨ 73, ਜਿਹੜੀ ਆਮ ਲੋਕਾਂ ਤੇ ਲੱਗਦੀ ਆ ਰਹੀ ਹੈ।
ਇਹ ਸੈਕਸ਼ਨਾਂ 'ਚ ਜੇ ਕਿ ਹੁਣ ਜਿਵੇਂ ਨਾਮਨਜ਼ੂਰ ਹੋ ਗਿਆ ਅੱਗੋਂ, ਤਾਂ ਵੀ ਅੱਗੇ ਕੀ ਉਹ ਵਧੀ ਹੈ ਕਾਰਵਾਈ, ਕਿਉਂਕਿ ਇੱਕ ਵਾਰੀ ਉਹਨਾਂ ਨੇ ਦਿੱਤਾ।
ਭਾਜੀ, ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ।
ਭਾਈ ਨਾਲ ਹੋ ਯਾਰ।
ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ ਕਿ
ਆਧਾਰ ਕੀ ਹੋਏਗਾ ਜੀ ਫਿਰ?
ਇਹ ਔਨ ਫੈਕਟਸ ਬੋਲ ਰਿਹਾ ਮੈਂ। ਇਸ ਤੇ ਇੰਨੀ ਵੱਡੀ ਕਾਰਵਾਈ ਇਹ ਬਣਦੀ ਹੈ ਕਿ ਤੁਸੀਂ ਲੋਕਾਂ ਦੀ ਨੌਲੇਜ ਨੂੰ ਪਹਿਲਾਂ ਤੁਸੀਂ ਇਹ ਖੇਡ ਸਮਝਿਆ ਹੋਇਆ। ਉਹ ਕਹਿੰਦੇ ਨਾ, if you choose a clown and send it to circus, or send it to kingdom, ਤਾਂ ਉਹ ਜਿਹੜਾ ਰਾਜ ਭਾਗ ਹੈ ਨਾ, ਉਹ ਸਰਕਸ ਹੀ ਬਣ ਜਾਂਦਾ। ਇਹ ਸਰਕਸ ਚੱਲ ਰਿਹਾ ਸਾਹਿਬ। ਇਸ ਤੇ ਇਹ ਕਾਰਵਾਈ ਬਣਦੀ ਹੈ ਕਿ ਇੱਕ ਦਿਨ ਵਾਸਤੇ ਖਰੜ ਤੁਸੀਂ ਅਨਾਥ ਛੱਡਤਾ, ਇੱਕ ਦਿਨ ਵਾਸਤੇ ਖਰੜ ਦਾ ਹਲਕਾ ਅਨਾਥ ਛੱਡਤਾ। ਹੁਣ ਤੁਸੀਂ ਅਗਲੇ ਦਿਨ ਤੁਹਾਨੂੰ ਚੇਤਾ ਆਇਆ, ਨਹੀਂ ਨਹੀਂ ਯਾਰ, ਜੇ ਮੈਂ ਅਸਤੀਫਾ ਦੇ ਦੂੰਗੀ ਤਾਂ ਫਿਰ ਮੇਰੇ ਤੇ ਕਾਰਵਾਈ ਹੋ ਸਕਦੀ ਹੈ। ਹੁਣ ਤੁਸੀਂ ਅਸਤੀਫਾ ਵਾਪਸ ਲੈ ਲਿਆ। ਕੱਲ ਨੂੰ ਮੈਂ ਬਾਈ ਉਹੀ ਗੱਲ ਕਰਦਾ ਨਾ, ਕੱਲ ਨੂੰ ਇਹ ਲੋਕ ਲੜਨਗੇ ਕਿੱਦਾਂ? ਕੱਲ ਨੂੰ ਇਹ ਲੋਕ ਆਪ ਸਾਡੇ ਵਾਸਤੇ, ਆਮ ਬੰਦਿਆਂ ਵਾਸਤੇ ਕਿੱਦਾਂ ਲੜਨਗੇ? ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਹੈ ਭਗਤ ਸਿੰਘ ਵਾਲੀ, ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਹੈ ਬਾਬਾ ਸਾਹਿਬ।